ਕੀ ਹਾਲ ਚਾਲ? ਗੁੱਡ ਮਾਰਨਿੰਗ, ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗਾ ਸੰਡੇ, ਆਪਾਂ ਘਰ ਆ ਤੇ ਹੁਣ ਹੁਣ ਉੱਠੇ ਆ ਤੇ ਚਾਹ ਰੈਡੀ ਹੋ ਰਹੀ ਹੈ, ਚਾਹ ਪੀਂਦੇ ਆ ਤੇ ਫਿਰ ਅੱਜ ਦਾ ਸ਼ਡਿਊਲ ਬਣਾਉਂਦੇ ਆ। ਅੱਜ ਦਾ ਸ਼ਡਿਊਲ ਕੀ ਆ ਆਪਣਾ। ਤੋ ਚਾਹ ਪੀਓ।
ਚਾਹ ਪੀਓ।
ਅੱਜ ਖਾਲੀ ਚਾਹ ਪੀ ਰਹੇ, ਅੱਜ ਖਾਣ ਨੂੰ ਕੁਛ ਹੈ ਨਹੀਂ ਨਾਲ, ਕੱਲ ਕੁਛ ਲੈਂਦੇ ਨਹੀਂ ਖਰੀਦ ਕੇ, ਹਨਾ?
ਹਾਂ, ਕੱਲ ਮੈਂ ਬੋਲੀ ਸੀ।
ਅੱਜ ਨਾਲ ਮਿੱਠਾ ਵੀ ਨਹੀਂ ਹੈਗਾ ਕੁਛ ਖਾਣ ਨੂੰ।
ਹਾਂਜੀ।
ਫੇਰ ਕੱਲੀ ਚਾਹ ਪੀਣੀ ਪੈਣੀ ਹੈ ਅੱਜ।
ਹਾਂਜੀ।
ਹਾਂਜੀ ਦਾ ਕੀ ਮਤਲਬ? ਕੱਲ ਖਰੀਦ ਕੇ ਨਹੀਂ ਲਿਆਂਦਾ ਪਾਪਾ ਵਾਸਤੇ?
ਆਪ ਇਹ ਬਹੁਤੇ ਠਾਕੇ ਸੀ।
ਹੈਂ?
ਆਪ ਨਹੀਂ ਰਹੀ, ਮੇਰਾ ਇਹ ਨੌਕਰ ਹੈਗਾ ਇਹ ਮੈਂ ਲਾਉ। ਮੇਰੇ ਕੋਲ ਪੈਸੇ ਹੈਗੇ?
ਤੂੰ ਹੋਰ ਤੇਰੇ ਕੋਲ ਹੀ ਨੇ ਪੈਸੇ ਸਾਰੇ?
ਨਹੀਂ ਹੈਗੇ, ਗੁੰਮ ਗਏ ਮੇਰੇ ਪੈਸੇ।
ਗੁੰਮ ਗਏ?
ਪਤਾ ਨਹੀਂ ਕਿੱਥੇ ਰੱਖੇ ਮੈਂ ਪੈਸੇ।
ਅੱਛਾ, ਚੱਲ ਫਿਰ ਅੱਜ ਬਿਨਾਂ ਉਹ ਤੋਂ ਖਾ ਲੈ ਪੀ ਲੈਨੇ ਆ ਚਾਹ, ਹੋਰ ਕੀ ਹੈ ਨਾ।
ਹਾਂ, ਇੱਕ ਇੱਕ ਵੀ ਲਸ ਹੈਗਾ, ਲਸ ਹੈ ਗੋਲੇ ਦਾਲੇ ਵੀ ਸੂਟੇ, ਠੀਕ ਹੈ।
ਹੁਣ ਰਸ ਹੈਗਾ?
ਹਾਂ।
ਬਿਸਕੁਟ ਹੈਗਾ?
ਹਾਂ।
ਤੇ ਲਿਆ ਫਿਰ, ਕਿੱਥੇ ਆ? ਤੇ ਤਾਂ ਕੁਛ ਹੈ ਹੀ ਨਹੀਂ ਮੇਰੇ ਅੱਗੇ ਪਿਆ, ਕੱਲੀ ਚਾਹ ਰੱਖਤੀ ਮੇਰੇ ਅੱਗੇ ਲਿਆ ਕੇ। ਲੈ ਕੇ ਆਓ ਫਿਰ ਬਿਸਕੁਟ, ਰਸ ਕੁਛ ਲੈ ਕੇ ਆਓ ਖਾਣ ਜੋਗਾ ਪਾਪਾ ਵਾਸਤੇ।
ਓਕੇ ਭਈਆ।
ਸਾਈਕਲ ਲੈ ਜਾ ਆਪਣਾ, ਛੇਤੀ ਆ ਜੀ।
ਓਕੇ ਭਈਆ।
ਹਾਂ, ਲੈ ਆ। ਆ ਟੋਫੀਆਂ ਕਾਹਤੋਂ ਲੈ ਕੇ ਆ ਗਿਆ?
ਮੈਨੂੰ ਪਰਸ ਨਹੀਂ।
ਹੁਣ ਸਵੇਰੇ ਸਵੇਰੇ ਥੋੜੀ ਖਾਈ ਦੀਆਂ ਨੇ ਉਹ, ਸਵੇਰੇ ਰਸ ਖਾਂਦੇ ਆ ਚਾਹ ਦੇ ਨਾਲ। ਇਹਨੂੰ ਰੱਖ ਦੇ ਪਰੇ ਪੁੱਤ ਇਹ।
ਮੈਂ ਖਾਣੀ ਆਪਣੇ ਆਪਣੇ ਖਾਣੀ, ਆਪਾਂ ਲੈ ਲਓ, ਚੇਂਜ ਕਰ ਲਈ ਮੈਂ।
ਓਕੇ।
ਲੈ, ਇੱਕ ਮਿੰਟ, ਇਹਨੂੰ ਸਾਫ਼ ਕਰ ਦੂੰ, ਮੈਨੂੰ ਲੱਗਦਾ ਨਹੀਂ।
ਚੱਲ ਠੀਕ ਹੈ। ਲੋ ਜੀ, ਚੱਲੇ ਆ ਜਪਜੀ ਦੀ ਮੰਮਾ ਨੂੰ ਛੱਡਣ। ਜਪਜੀ ਭੱਜ, ਮੈਂ ਤੈਨੂੰ ਲੱਭੀ ਜਾਣਾ, ਕਿੱਥੇ ਲੰਘ ਗਿਆ ਸੀ?
ਹਾਈ। ਮੈਂ ਬਾਹਰ ਆ ਸੀ।
ਹੈਂ, ਬਾਹਰ ਹੈਗਾ ਸੀ?
ਹਾਂ।
ਮੈਂ ਪਤਾ ਨਹੀਂ ਕਿੱਥੇ ਚੱਲ ਗਿਆ ਜਪਜੀ।
ਆ ਆਪ ਉੱਲੂ ਬਾਈ, ਉੱਲੂ ਬਾਈ।
ਉੱਲੂ ਭਾ ਗਿਆ। ਚਲੋ ਚਲੋ, ਗੱਡੀ ਕਰ ਸਟਾਰਟ।
ਇੱਕ ਮਿੰਟ।
ਅੰਕਲ ਜੀ ਸਾਈਕਲ ਚਲਾਉਂਦੇ ਹੋਏ ਸਵੇਰੇ ਸਵੇਰੇ।
ਰੁਕੋ।
ਚੱਲ ਖੋਲ ਫਿਰ। ਲੋ ਜੀ, ਬੱਦਲ ਹੋਇਆ ਹੋਇਆ ਔਰ ਅੱਜ ਮੀਂਹ ਦੇ ਲੱਗਦੇ ਨੇ ਸਾਰ ਥੋੜੇ ਥੋੜੇ, ਪਰ ਨਾ ਹੀ ਪਵੇ ਮੀਂਹ, ਧੁੱਪ ਲੱਗੇ। ਮੀਂਹ ਤੋਂ ਤਾਂ ਨਫ਼ਰਤ ਜੀ ਹੋਈ ਪਈ ਹੈ, ਦਿਲ ਹੀ ਨਹੀਂ ਕਰਦਾ ਮੀਂਹ ਤਾਂ ਪਵੇ ਨਾ। ਚਲੋ ਕੋਈ ਗੱਲ ਨਹੀਂ,
ਹਾਂਜੀ। ਉਹ ਜੋ ਜੀ ਮੀ ਮੀ ਮੀ।
ਰੋਜ਼ ਰੋਜ਼ ਮੀਂਹ ਹਨਾ।
ਹਾਂ, ਧੁੱਪੇ ਨਿਕਲਦੀ।
ਧੁੱਪ ਨਿਕਲਦੀ ਨਹੀਂ?
ਨਹੀਂ।
ਮੀਂਹ ਰੋਜ਼ ਪਈ ਜਾਂਦਾ।
ਹਾਂ।
ਅੱਛਾ, ਬੜਾ ਵੀ ਕੰਮ ਖਰਾਬ ਹੋਇਆ।
ਚਿੰਗਮ ਲਾਵਾਂਗੇ ਪੁੱਤੂ ਅੱਜ, ਉੱਥੇ ਜਾਵਾਂਗੇ ਨਾ ਸ਼ਾਪਿੰਗ ਸੈਂਟਰ, ਜਾਂ ਲੈਣ ਜਾਵਾਂਗੇ ਗਰੋਸਰੀ, ਉਦੋਂ ਲੈ ਕੇ ਆਵਾਂਗੇ।
ਹਾਂਜੀ।
ਜੀ ਆ ਗਏ ਆ ਘਰ।
ਨੋ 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 ਨੋ।
ਭਾਗੋ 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 ਭਾਗੋ। ਜੀ ਪਲਾਜ਼ਾ, ਸੈਂਟਰ ਪਲਾਜ਼ਾ ਆ, ਥੋੜਾ ਜਿਹਾ ਸਮਾਨ ਜਿਹਾ ਪਿਕ ਕਰਨਾ ਸੀ ਤੇ ਉਹ ਪਿਕ ਕਰ ਲਿਆ ਤੇ ਹੁਣ ਚੱਲਦੇ ਆ ਵਾਪਸ।
ਵੀਡੀਓ ਨਹੀਂ ਚੱਲਦੀ, ਇੱਧਰ ਚੱਕ ਲਓ। ਨੋ ਵੀਡੀਓ ਸਟੀਟ ਹੋ ਨੋ।
ਹਲੇ ਰਸ਼ ਘੱਟ ਹੀ ਹੈ ਕਿਉਂਕਿ ਸਾਢੇ ਕੁ ਦਸ ਹੋਏ ਨੇ, ਗਿਆਰਾਂ ਬਾਰਾਂ ਵਜੇ ਲੋਕੀ ਆਉਂਦੇ ਨੇ, ਫਿਰ ਫੁੱਲ ਰਸ਼ ਹੁੰਦਾ ਇੱਥੇ। ਹਾਲੇ ਤਾਂ ਉਬਰ ਈਟ ਵਾਲੇ ਫਿਰਦੇ ਪਏ ਨੇ ਮੈਨੂੰ ਲੱਗਦਾ। ਧੁੱਪ ਲੱਗ ਗਈ ਵਧੀਆ।
ਚੱਕ ਪਾਉਣ ਚੀਜ਼ ਮੰਮ ਸਭ ਵਿੱਚ ਬਾਕਿਆ।
ਲੋ ਜੀ, ਰੋਟੀ ਦਾ ਹੋ ਗਿਆ ਟਾਈਮ, ਬਾਰਾਂ ਵੱਜ ਗਏ, ਬਾਰਾਂ ਸਵਾ ਬਾਰਾਂ, ਤੇ ਭੁੱਖ ਲੱਗ ਗਈ ਹੁਣ ਜੋਰਾਂ ਸ਼ੋਰਾਂ ਤੇ। ਤੇ ਗਰਮ ਕੀਤੀ ਰੋਟੀ ਤੇ ਤੋਰੀਆਂ ਦੀ ਸਬਜ਼ੀ ਹੈ, ਨਾਲ ਪਾਵਾਂਗੇ ਮੱਖਣ। ਮੱਖਣ ਬਣਾਇਆ ਘਰੇ ਕਰੀਮ ਦਾ। ਦੋ ਤਿੰਨ ਰੱਖ ਲਈਆਂ ਮਿਰਚਾਂ, ਨਾਲ ਰੱਖਦੇ ਹਾਂ ਅਚਾਰ। ਚਲੋ ਜੀ, ਅੰਦਰ ਬਹਿ ਕੇ ਖਾਵਾਂਗੇ ਰੋਟੀ। ਜਪਜੀ ਨੂੰ ਪੁੱਛਦੇ ਆ, ਉਹਨੇ ਵੈਸੇ ਆਲੂ ਵਾਲਾ ਪਰੌਂਠਾ ਆਪਣਾ ਖਾ ਲਿਆ ਜਪਜੀ ਨੇ। ਜਪਜੀ, ਰੋਟੀ ਖਾਏਗਾ ਪੁੱਤੂ? ਹੈਂ ਜਪਜੀ?
ਪਿੱਛੇ ਚੱਕ ਕਰੋ ਆਪੇ।
ਆ ਇਹਨੂੰ ਕੱਲ ਕਈ ਦਿਨਾਂ ਦਾ ਨਾ ਲਹਿੰਗਾ ਜਿਹਾ ਪਾਇਆ ਇਹਨੇ, ਛੱਡਦੀ ਨਹੀਂ, ਖਹਿੜਾ ਹੀ ਨਹੀਂ ਛੱਡਦੀ ਹੈਗੀ। ਇਹਨੂੰ ਬਸ ਲਹਿੰਗਾ ਲਹਿੰਗਾ, ਸੂਟ, ਲਹਿੰਗਾ, ਬਸ ਹੋਰ ਇਹਨੂੰ ਕੋਈ ਕੰਮ ਨਹੀਂ ਹੈ। ਆ ਜਾਓ ਗਾਇਸ, ਖਾਓ ਰੋਟੀ ਤੁਸੀਂ ਵੀ, ਬਹੁਤ ਯੰਮੀ ਹੈ ਸਬਜ਼ੀ। ਤੇ ਚਲੋ ਮਿਲਦੇ ਹਾਂ ਆਪਾਂ, ਰੋਟੀ ਖਾ ਲਈਏ। ਲੋ ਗਾਇਸ, ਤੁਸੀਂ ਵੀ ਖਾਓ ਰੋਟੀ।
ਬੰਦ ਕਰੋ ਪਾਪਾ।
ਬੰਦ ਕਰਨਾ ਨਹੀਂ, ਬੰਦ ਕਰਨਾ।
ਬਹੁਤ ਸਵਾਦ। ਹੈਲੋ।
ਹਾਂ, ਹੈਲੋ ਗਾਇਸ।
ਥੋੜੀ ਜਿਹੀ ਰੋਟੀ ਖਾ ਲੈ ਤੂੰ।
ਪਾਪਾ ਰੋਟੀ ਖਾਂਦੇ, ਮੈਂ ਰੋਟੀ ਖਾਂਦੀ ਪਾਪਾ ਸਾਥ। ਤੇ ਇਹ ਇਹ ਪਾਪਾ ਰੋਟੀ ਖਾਂਦੇ ਔਰ ਤਿਆਰ ਹੋ ਕੇ ਮੈਂ ਭੂਆ ਘਰ ਚੱਲੀ, ਚੱਕ ਰੈਡੀ ਹੋ ਗਈ ਮੈਂ।
ਹੂੰ ਫਿਰ ਰੋਟੀ ਖਾਏਗਾ ਥੋੜੀ ਜਿਹੀ?
ਹਾਂ।
ਥੋੜੀ ਜਿਹੀ।
ਮੈਂ ਲਿਪ ਗਲੋਸ ਲਾਏ।
ਦੀਪੂ ਕੋਲ ਲਾਈ। ਢਿੱਡੀ ਭਰੀ ਹੈ?
ਇਹ ਹਾਂ ਹਾਂ।
ਢਿੱਡੀ।
ਹਾਂ।
ਚੱਲ ਠੀਕ ਹੈ ਫਿਰ।
ਮੈਂ ਵੈਰੀ ਗੁੱਡ ਹੈਗੀ, ਮੈਨੂੰ ਭੂਖ ਨਹੀਂ ਲੱਗਦੀ।
ਹੂੰ, ਸਿਆਣਾ ਪੁੱਤ ਹੋਇਆ ਨਾ।
ਹਾਂ।
ਹੂੰ। ਰੋਟੀ ਗਈ ਖਾ ਤੇ ਜਪਜੀ ਕਹਿੰਦੀ ਮੈਂ ਭੂਆ ਘਰ ਜਾਣਾ, ਇਹਨੂੰ ਹੁਣ ਛੱਡਣ ਚੱਲੇ ਆ ਉਧਰ ਜਪਜੀ ਨੂੰ। ਮੌਸਮ ਬੱਦਲ ਹੋਏ ਹੋਏ ਨੇ। ਚੱਲ ਪੁੱਤੂ,
ਚਲ ਪਾਪਾ, ਖੋਲੋ ਕਿੱਤੀ।
ਫੋਨ ਕਰਦੀ ਫਿਰ ਮੈਨੂੰ ਚੰਗਾ, ਜਦੋਂ ਆਣਾ ਹੋਇਆ ਘਰੇ। ਓਕੇ।
ਓਕੇ।
ਮੈਂ ਛੱਡ ਆਇਆ ਤੇ ਹੁਣ ਚਾਹ ਦੇਖਦੇ ਆ, ਚਾਹ ਬਣਾਉਂਦੇ ਆ। ਮੌਸਮ ਹੋ ਗਿਆ ਠੰਡਾ ਤੇ ਚਾਹ ਪੀਂਦੇ ਆ ਫਿਰ ਗਰਮ ਗਰਮ ਜੀ। ਥੋੜ੍ਹਾ ਜਿਹਾ। ਲਓ ਜੀ, ਆਪਾਂ ਲੱਗੇ ਆ ਚਾਹ ਬਣਾਉਣ। ਸ਼ੱਕਰ ਦੀ ਬਣਾਉਂਦੇ ਆ ਚਾਹ। ਲਓ ਜੀ, ਪੱਤੀ ਮਿੱਠਾ ਪਾਤਾ, ਮਿੱਠਾ ਤਾਂ ਨਹੀਂ ਪਾਇਆ, ਪੱਤੀ ਪਾਤੀ, ਸੌਂਫ ਪਾਤੀ, ਲੌਂਗ ਪਾਤੇ ਤੇ ਆਪਾਂ ਪਾਉਂਦੇ ਸ਼ੱਕਰ। ਚਲੋ ਜੀ, ਗੁੜ ਦੀ ਬਣਾਉਣੀ ਸੀ, ਗੁੜ ਹੈ ਨਹੀਂ, ਸ਼ੱਕਰ ਲੱਭੀ, ਮੈਂ ਚੱਲ ਸ਼ੱਕਰ ਦੀ ਬਣਾਉਂਦੇ ਅੱਜ ਚਾਹ। ਲਓ ਜੀ, ਦੋ ਢਾਈ ਚਮਚੇ ਪਾਤੇ, ਪਤਾ ਨਹੀਂ ਹੁਣ ਘੱਟ ਹੋਣੀ ਹੈ ਕਿ ਵੱਧ। ਇਹਨੇ ਨੂੰ ਚਾਹ ਰਿੱਝਦੀ ਆਪਾਂ ਬਾਹਰ ਦੇਖਦੇ ਹਾਂ ਵੈਦਰ ਕਿਹੋ ਜਿਹਾ। ਠੰਡ ਹੋ ਗਈ ਵੈਸੇ ਹੁਣ, ਬੱਦਲ ਜ਼ਿਆਦਾ ਬਣਿਆ ਹੋਇਆ ਸਵੇਰ ਦਾ ਹੀ, ਐਵੇਂ ਮੌਸਮ ਪੂਰਾ ਬੱਦਲ ਆ ਭਾਈ ਸੰਘਣਾ। ਇੱਕ ਮਿਰਚ ਤਾਂ ਸੁੱਕ ਗਈ ਜਮੀ, ਇੱਕ ਹੋ ਗਈ ਹਰੀ। ਆਹ ਨਾਲ ਵਾਲਾ ਵੀ ਹੋ ਜਾਏਗਾ ਹਰਾ, ਜਿਵੇਂ ਮੀਂਹ ਮੂੰਹ ਪਿਆ ਨਾ ਹੁਣ। ਆਹ ਸਰ੍ਹੋਂ ਦੇਖ ਲਓ, ਸਰ੍ਹੋਂ ਦਾ ਫੁੱਲ।
ਆਹ ਬੈਂਗਣ ਦਾ ਸੀ, ਇਹ ਸੁੱਕ ਗਿਆ ਇਹ। ਆਹ ਗੋਭੀ ਚੱਲ ਪਈ ਆਪਣੀ, ਗੋਭੀ ਤਾਂ ਚੱਲ ਪਈ ਆਪਣੀ, ਤੇ ਮੈਨੂੰ ਲੱਗਦਾ ਦਸ ਪੰਦਰਾਂ ਤੱਕ ਦਿਨ ਤੱਕ ਲੱਗ ਜਾਏਗਾ ਫੁੱਲ ਇਹਨੂੰ। ਤੇ ਬਾਕੀ ਚੱਲ ਪਏਗੀ ਸਬਜ਼ੀ। ਉਹ ਵੀ ਉਹ ਪਰਲਾ ਵੀ ਸੁੱਕਾ ਪਿਆ। ਇੱਧਰ ਹਲੇ ਕੁਛ ਹੋਇਆ ਨਹੀਂ, ਇੱਕ 'ਚ ਉੱਗਿਆ ਕੁਛ ਮਾੜਾ ਜਿਹਾ। ਤੇ ਚਲੋ ਚੱਲਦੇ ਹਾਂ ਅੰਦਰ, ਦੇਖਦੇ ਹਾਂ ਚਾਹ ਦਾ ਕੀ ਪ੍ਰੋਗਰੈਸ ਹੈ। ਲੱਗਾ ਹੋਇਆ ਸੀ ਦੁੱਧ ਦਿੱਤਾ ਪਾ ਤੇ ਰੇਜਾ ਆ ਗਿਆ। ਹਲੇ ਆਇਆ ਨਹੀਂ ਵੈਸੇ, ਜਦੋਂ ਆ ਗਿਆ ਤੇ ਫਿਰ ਕਰਾਂਗੇ ਬੰਦ ਤੇ ਫਿਰ ਪੀਵਾਂਗੇ ਚਾਹ ਗਰਮਾ ਗਰਮ। ਪਾਰਸਲ ਆਉਣਾ ਸੀ ਇੱਕ, ਦੇਖਦੇ ਹਾਂ ਆਇਆ ਕਿ ਨਹੀਂ ਆਇਆ। ਐਮਾਜ਼ੋਨ ਤੋਂ ਆਰਡਰ ਕੀਤਾ ਸੀ ਕੋਈ ਚੀਜ਼, ਚੈੱਕ ਕਰਦੇ ਹਾਂ ਆਪਾਂ, ਕਰਦੇ ਹਾਂ ਚੈੱਕ ਪਾਰਸਲ। ਆਇਆ ਤਾਂ ਗਿਆ ਇੱਕ। ਲਓ ਜੀ, ਪਾਰਸਲ ਆ ਗਿਆ। ਕੱਲ ਕੀਤਾ ਸੀ ਆਰਡਰ, ਅੱਜ ਆ ਵੀ ਗਿਆ, ਦੇਖ ਲੈ। ਐਮਾਜ਼ੋਨ ਦਾ ਨਾ ਫੀਸ ਲੈਂਦੇ ਨੇ ਡਿਲੀਵਰੀ ਦੀ ਸੱਤ ਡਾਲਰ ਐਕਸਟਰਾ, ਪਰ ਭੇਜ ਦਿੰਦੇ ਨੇ ਨਾਲ ਦੀ ਨਾਲ। ਚਲ ਆ ਜਾਓ। ਲਓ ਜੀ, ਆਪਾਂ ਕਰਦੇ ਹਾਂ ਅਨਬਾਕਸਿੰਗ ਆਪਣੇ ਪਾਰਸਲ ਦੀ। ਪੈਕਿੰਗ ਹੀ ਬੜੀ ਵਧੀਆ ਕੀਤੀ ਹੋਈ ਹੈ। ਹਾਂ, ਫਟ ਜੂਗਾ ਤਾਂ ਨਹੀਂ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਮੰਗਾਇਆ ਇਹਦੇ ਵਿੱਚ। ਆਪਾਂ ਮੰਗਾਇਆ ਸਟੈਂਡ। ਇਹ ਤੇ ਰੱਖ ਕੇ ਵੀਡੀਓ ਬਣਾਇਆ ਕਰਾਂਗੇ, ਬਲੌਗ ਬਣਾਇਆ ਕਰਾਂਗੇ। ਬਲੌਗ ਐਵੇਂ ਬਲਰ ਹੁੰਦਾ ਸੀ ਨਾ, ਤਾਂ ਕਰਕੇ ਆਰਡਰ ਕੀਤਾ ਸੀ ਇਹ। ਹੋਪ ਵਧੀਆ ਹੋਵੇ, ਬੇਕਾਰ ਨਾ ਹੋਵੇ, ਫੇਰ ਕੰਮ ਖਰਾਬ ਹੋ ਜਾਊਗਾ। ਇੱਕ ਮੈਂ ਪਹਿਲਾਂ ਲਿਆਇਆ ਕੇ ਮਾਰਟ ਤੋਂ, ਉਹ ਤਾਂ ਉਹਦੇ ਵਾਲਾ ਸੀ ਮੈਗਨੇਟ ਵਾਲਾ, ਉਹ ਚਿਪੜਦਾ ਹੀ ਨਹੀਂ ਸੀ, ਬਟ ਆਹ I think ਵੀ ਵਧੀਆ ਹੋਊਗਾ ਇਹ। ਇਹਨੂੰ ਅਸੈਂਬਲ ਕਰਨਾ ਪੈਣਾ, ਅਸੈਂਬਲ ਕਰਕੇ ਤੇ ਫਿਰ ਇਹਨੂੰ ਕਾਰ 'ਚ ਵੀ ਲਾ ਸਕਦੇ ਆ, ਟਰੱਕ 'ਚ ਵੀ ਲਾ ਸਕਦੇ ਆ। ਮੋਸਟਲੀ ਆਪਾਂ ਟਰੱਕ 'ਚ ਯੂਜ਼ ਕਰਾਂਗੇ ਕਿਉਂਕਿ ਵਿਊ ਵਧੀਆ ਬਣਦੇ ਨੇ ਨਾ ਜਦੋਂ ਡਿਲੀਵਰੀ ਕਰਨ ਜਾਂਦੇ ਆ। ਤੇ ਦੇਖਦੇ ਹਾਂ ਆਪਾਂ ਇਹਨੂੰ ਕਰਦੇ ਹਾਂ ਅਸੈਂਬਲ। ਆਹ ਦੋ ਚੀਜ਼ਾਂ ਦੇ ਨਾਲ ਨੇ ਤੇ ਆਹ ਹੈਗਾ ਫੋਨ ਦਾ ਸਿਸਟਮ, ਇਹਦੇ ਵਿੱਚ ਫੋਨ ਪੈ ਜਾ ਕਰੂਗਾ। ਤੇ ਹੁਣ ਅਸੈਂਬਲ ਪਤਾ ਨਹੀਂ ਕਿਵੇਂ ਹੋਣਾ, ਲਾਉਣਾ ਪੈਣਾ ਹਿਸਾਬ ਕਿਤਾਬ।
ਇਹ ਇੱਥੇ ਪਏਗਾ, ਕਿੱਥੇ ਪਏਗਾ? ਓਕੇ, ਆ ਇਹਦੇ ਵਿੱਚ ਪੈ ਜਾਏਗਾ। ਲਓ ਜੀ, ਐਵੇਂ ਅਸੈਂਬਲ ਕਰਤਾ। ਆਹ ਬੜੀ ਵਧੀਆ ਚੀਜ਼ ਹੈ, ਇਹਦੇ ਵਿੱਚ ਐਵੇਂ ਫੋਨ ਪੈ ਜਾਊਗਾ। ਫੋਨ ਪੈ ਗਿਆ ਤੇ ਇਹਨੂੰ ਐਂ ਦੱਬ ਦੇਣਾ, ਐਵੇਂ ਫੋਨ ਕੈਚ ਕਰ ਲਿਆ। ਜਦੋਂ ਫੋਨ ਕੱਢਣਾ, ਇਹਨੂੰ ਪ੍ਰੈਸ ਕਰਕੇ ਰੱਖਣਾ, ਇਹਨੇ ਆਪ ਹੀ ਖੁੱਲੀ ਜਾਣਾ। ਦੇਖੋ, ਬੜੀ ਵਧੀਆ ਚੀਜ਼ ਹੈ, ਨਾਟ ਏ ਬੈਡ। ਵੀਹ ਡਾਲਰ ਦਾ ਹੀ ਆਇਆ ਸਾਰਾ, ਕੋਈ ਮਹਿੰਗਾ ਵੀ ਨਹੀਂ ਹੈਗਾ, ਬਟ ਚੀਜ਼ ਸਟਰੋਂਗ ਵੀ ਹੈ, ਪਤਾ ਲੱਗਦਾ ਵੀ ਵਾਕਈ ਚੀਜ਼ ਹੈ। ਜਦੋਂ ਫੋਨ ਵਿੱਚ ਕਰਕੇ ਇਹਨੂੰ ਐਂ ਪ੍ਰੈਸ ਕਰ ਦੇਣਾ, that's it. ਤੇ ਉਸ ਤੋਂ ਬਾਅਦ ਬਸ ਇਹਨੂੰ ਸ਼ੀਸ਼ੇ ਤੇ ਲਾ ਸਕਦੇ ਹਾਂ ਜਾਂ ਡੈਸ਼ਬੋਰਡ ਤੇ ਵੀ ਲਾ ਸਕਦੇ ਹਾਂ, ਕਾਰ ਦੇ, ਟਰੱਕ ਦੇ। ਤੇ ਹੈਗੀ ਵੈਸੇ ਸਟਰੋਂਗ ਚੀਜ਼ ਹੈ, ਵਧੀਆ ਚੀਜ਼ ਹੈ, ਤੁਸੀਂ ਵੀ ਬਾਏ ਕਰ ਸਕਦੇ ਹੋ। ਕਾਰ ਮਾਊਂਟ ਆਹ ਡੱਬਾ ਤੇ Amazon ਤੋਂ ਕੀਤਾ ਸੀ ਮੈਂ ਆਰਡਰ, ਕੱਲ੍ਹ ਕੀਤਾ ਸੀ ਗਿਆਰਾਂ ਬਾਰਾਂ ਵਜੇ, ਤੇ ਪਤਾ ਨਹੀਂ ਕਦੋਂ ਕੁ ਦੇ ਕੇ ਗਏ ਨੇ। ਮੈਨੂੰ ਤਾਂ ਅੱਠ ਵਜੇ ਦਾ ਟਾਈਮ ਆਇਆ ਸੀ, ਮੈਂ ਤਾਂ ਉਂਝ ਹੀ ਵੈਸੇ ਚੈੱਕ ਕਰਨ ਚੱਲ ਗਿਆ ਸੀ। ਤੇ ਚਲੋ ਠੀਕ ਹੈ, ਮਿਲਦੇ ਆ ਫਿਰ। ਹੋ ਗਈ ਰੈਡੀ ਤੇ ਪੀਂਦੇ ਆ ਚਾਹ। ਉਧਰ ਬੈਠਾ ਗੁਰੀ ਬਾਬਾ, ਗੁਰੀ ਬਾਬਾ ਵੀ ਪੀ ਰਿਹਾ ਚਾਹ। ਗੁਰੀ ਬਾਬਾ, ਕਹਿ ਕਹਿਣਾ ਚਾਹੋਗੇ ਕੁਛ ਸਬਸਕ੍ਰਾਈਬਰ ਨੂੰ?
ਬਸ ਮੇਰੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ।
Thank you. ਲੋ ਜੀ, ਸ਼ੱਕਰ ਵਾਲੀ ਚਾਹ ਵਧੀਆ ਲੱਗੀ ਚਾਹ?
ਬਹੁਤ ਵਧੀਆ ਲੱਗੀ ਵੀਰੇ, ਇੰਡੀਆ ਯਾਦ ਕਰਾਤਾ ਦਿੱਤਾ ਤੁਸੀਂ।
ਆਏ ਹਾਏ ਹਾਏ, ਸਹੀ ਗੱਲ ਹੈ। ਇੰਡੀਆ ਹੀ ਪੀਂਦੇ ਹੁੰਦੇ ਸੀ ਆਪਾਂ ਗੁੜ ਚਾਹ ਸ਼ੱਕਰ, ਹਨਾ?
ਹੂੰ, ਬਿਲਕੁਲ ਜੀ।
ਹੂੰ, ਚਲੋ ਪੀਓ ਚਾਹ ਆਰਾਮ ਨਾਲ, ਲਓ ਨਜ਼ਾਰੇ। ਹਾਂਜੀ ਦੋਸਤੋ, ਇਹਦੇ ਨਾਲ ਹੀ ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ। ਤੇ ਜੇ ਵਲੌਗ ਵਧੀਆ ਲੱਗਾ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ, ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਈਏ ਕਰੀਏ। ਤੇ ਆਲ ਗੁੱਡ, ਸਤਿ ਸ੍ਰੀ ਅਕਾਲ, ਗੁੱਡ ਨਾਈਟ, ਸਵੀਟ ਡ੍ਰੀਮ।